Hello friends, welcome to another vlog. ਤੇ ਅੱਜ ਮੈਂ ਆ ਬਣਾਇਆ ਸੀ ਫੋਟੋ ਫਰੇਮ। ਆ ਦੇਖੋ, ਹਜੇ ਇਹਦੇ ਵਿੱਚ ਇਹਦੇ ਪਿੱਛੇ ਪੇਪਰ ਲਾਣਾ, ਹਜੇ ਪੂਰਾ ਨਹੀਂ ਹੋਇਆ। ਤੇ ਇਹਦੇ ਨਾਲ ਹੀ ਮੈਂ ਆਈਸਕ੍ਰੀਮ ਬਣਾ ਲਈ। ਆਈਸਕ੍ਰੀਮ ਸਟਿੱਕ ਲੈ ਆਈ ਸੀ ਮੈਂ। ਇਹ ਮੈਂ ਆਈਸਕ੍ਰੀਮ ਸਟਿੱਕ ਨਾਲ ਬਣਾਇਆ। ਮੈਂ ਇਹਨੂੰ ਡੈਕੋਰੇਟ ਪਹਿਲਾਂ ਤਾਂ ਮੈਂ ਇਹ 'ਚ ਚਾਰ ਸਟਿਕਸ ਯੂਜ਼ ਕੀਤੀਆਂ, ਦੋ ਪਿੰਕ ਕਲਰ ਦੀਆਂ ਤੇ ਦੋ ਗ੍ਰੀਨ ਕਲਰ ਦੀਆਂ। ਇਹਦੇ ਉੱਤੇ ਮੈਂ ਪੇਂਟ ਕੀਤਾ। ਤੁਸੀਂ ਕਲਰਫੁਲ ਸਟਿਕਸ ਵੀ ਲੈ ਸਕਦੇ ਹੋ ਤੇ ਉਹਦੇ ਉੱਤੇ ਮੈਂ ਡੈਕੋਰੇਟ ਕਰਤਾ। ਤੁਹਾਨੂੰ ਸਾਰਾ ਫੋਟੋ ਫਰੇਮ ਬਣਾ ਕੇ ਦਿਖਾਨੀ ਹਾਂ। ਫਰੈਂਡ, ਮੈਂ ਬਣਾ ਲਿਆ ਫੋਟੋ ਫਰੇਮ। ਤੁਸੀਂ ਸੋਚਦੇ ਹੋਵੋਗੇ ਕਿ ਇਹ 'ਚ ਫੋਟੋ ਕਿਵੇਂ ਪਊਗੀ। ਇਹ ਇੱਥੇ ਸਾਈਡ ਤੋਂ ਮੈਂ ਇੱਥੇ ਗਲੂ ਨਹੀਂ ਲਾਈ ਹੋਈ, ਇੱਥੋਂ ਦੀ ਫੋਟੋ ਪਊਗੀ। ਠੀਕ ਹੈ, ਆ ਦੇਖੋ, ਤੁਸੀਂ ਇਦਾਂ ਦਾ ਬਣਾ ਸਕਦੇ ਹੋ। ਮੈਂ ਆਈਸਕ੍ਰੀਮ ਵੀ ਬਣਾ।
ਤੇ ਅਬੂ?
ਅਬੂ ਨੇ ਵੀ ਬਹੁਤ ਸਾਰੀ ਆਈਸਕ੍ਰੀਮ ਬਣਾਈ, ਦੇਖੋ।
ਅਬੂ ਤੇ ਜਾਊਗੀ ਸਕੂਲ ਕੱਲ ਹਨਾ, ਫਸਟ ਡੇ ਛੁੱਟੀਆਂ ਤੋਂ ਬਾਅਦ।
ਆ ਦੇਖੋ, ਮੈਂ ਤਾਂ ਨਹੀਂ ਜਾਊਂਗੀ ਕਿਉਂਕਿ ਮੇਰੀ ਆਨਲਾਈਨ ਕਲਾਸਾਂ ਲੱਗਦੀਆਂ।
ਤੇਰੀਆਂ ਮੰਡੇ ਤੋਂ ਲੱਗ ਜਾਣਗੇ।
ਮੇਰੇ ਮੰਡੇ ਤੋਂ ਸਕੂਲ ਲੱਗੂਗਾ। ਆ ਦੇਖੋ, ਮੇਰੇ ਕੋਲ ਆ ਪਿਕਚਰ ਆ, ਮੈਂ ਤੁਹਾਨੂੰ ਇਹ ਚ ਪਾ ਕੇ ਦਿਖਾਨੀ ਆ। ਤਾਂ ਸਾਈਡ ਤੋਂ ਪਾਊਗੀ, ਕਿੱਥੋਂ ਪਾਵਾਂ? ਇੱਥੋਂ ਪਾ ਲੈਂਦੀ ਆ। ਦੇਖੋ,
ਸੋਹਣੀ
ਆ ਗਿਆ ਨਾ। ਹੁਣ ਇਹਨੂੰ ਆਪਾਂ ਦੀਵਾਰ ਤੇ ਵੀ ਟੰਗ ਸਕਦੇ ਆ, ਆਪਾਂ ਸ਼ੋਪੀਸ 'ਚ ਵੀ ਰੱਖ ਸਕਦੇ ਆ।
ਓਕੇ।
ਹੁਣ ਬਹੁਤ ਜ਼ੋਰ ਦੀ ਭੁੱਖ ਲੱਗੀ ਆ ਕਿਉਂਕਿ ਮੈਂ ਇੰਨਾ ਕੰਮ ਕੀਤਾ, ਦੇਖੋ ਸਮੇਟਿਆ ਵੀ ਸਾਰਾ ਕੁਝ ਹਨਾ। ਤੇ ਹੁਣ ਮੰਮਾ ਕਹਿੰਦੇ ਚਲੋ ਅੱਜ ਤੁਹਾਨੂੰ ਇੱਕ ਸਪੈਸ਼ਲ ਸਬਜ਼ੀ ਖਵਾ ਕੇ ਦਿਖਾਨੀ ਆ। ਤਾਂ ਫਿਰ ਹੁਣ ਚਲੋ ਆਪਾਂ ਬਣਾਉਣੀ ਉਹ ਸਬਜ਼ੀ।
ਜੀ ਆਪਾਂ ਦੋ ਪਿਆਜ਼ ਕੱਟ ਲੈਣੇ ਆ ਲੰਬੇ ਲੰਬੇ। ਜੀ ਮਲਾਈ ਜਿਹੜੀ ਉਹ ਉਤਾਰ ਲੈਣੀ ਆ। ਉਹ ਆਪਾਂ ਮਲਾਈ ਸਾਰੀ ਉਤਾਰ ਲਈ ਤੇ ਇਹਨੂੰ ਹੁਣ ਥੋੜਾ ਜਿਹਾ ਮੈਸ਼ ਕਰ ਲਾਂਗੇ। ਤੇ ਲੋ ਜੀ, ਪੈਨ ਰੱਖ ਲਿਆ ਆਪਾਂ ਤੇ ਇਹ 'ਚ ਹੁਣ 2 ਚਮਚ ਆਇਲ ਪਾ ਦਾਂਗੇ। ਅੰਦਾਜ਼ੇ ਨਾਲ ਪਾ ਲਿਓ, ਬਸ 2 ਚਮਚੇ ਹੀ ਹੋਣ। ਤੇ ਤੇਲ ਨੂੰ ਗਰਮ ਹੋਣ ਦਵਾਂਗੇ ਆਪਾਂ। ਜੀ ਤੇਲ ਆਪਣਾ ਗਰਮ ਹੋ ਚੁੱਕਿਆ, ਇਹ 'ਚ ਹੁਣ ਐਡ ਕਰ ਦਾਂਗੇ ਥੋੜਾ ਜਿਹਾ ਆਪਾਂ ਜੀਰਾ। ਜੀਰੇ ਨੂੰ ਭੁੰਨ ਲਾਂਗੇ। ਨਾਲ ਹੀ ਐਡ ਕਰ ਦਾਂਗੇ ਆਪਾਂ ਇੱਕ ਬਰੀਕ ਕੱਟੀ ਹੋਈ ਹਰੀ ਮਿਰਚ। ਨਾਲ ਹੀ ਐਡ ਕਰ ਦਾਂਗੇ ਆਪਾਂ ਪਿਆਜ਼। ਗੈਸ ਤੇ ਆਪਾਂ ਇਹਨਾਂ ਨੂੰ ਹੁਣ 2 ਮਿੰਟ ਭੁੰਨ ਲਾਂਗੇ ਇਸੇ ਤਰੀਕੇ ਨਾਲ।
ਥੋੜ੍ਹਾ ਜਿਹਾ ਇਹਨਾਂ ਨੂੰ ਸੌਫਟ ਜਿਹਾ ਕਰ ਲਾਂਗੇ ਆਪਾਂ ਇੱਕ ਵਾਰੀ, ਤੇ ਉਸ ਤੋਂ ਬਾਅਦ ਇਹਦੇ ਵਿੱਚ ਸਾਰੇ ਨਮਕ ਵਗੈਰਾ ਐਡ ਕਰ ਦਾਂਗੇ, ਮਸਾਲੇ ਸਾਰੇ ਐਡ ਕਰਾਂਗੇ। ਇਹ ਸਬਜ਼ੀ ਤੁਸੀਂ ਬਣਾਓਗੇ ਤਾਂ ਉਂਗਲੀਆਂ ਚੱਟਦੇ ਹੀ ਰਹਿ ਜਾਓਗੇ, ਬਹੁਤ ਹੀ ਯੰਮੀ ਸਬਜ਼ੀ ਬਣਦੀ ਆ। ਜਦੋਂ ਘਰ ਵਿੱਚ ਕੋਈ ਵੀ ਚੀਜ਼ ਨਹੀਂ ਹੁੰਦੀ ਆਪਣੇ ਕੋਲ, ਨਾ ਟਮਾਟਰ ਹੋਵੇ ਨਾ ਕੋਈ ਸਬਜ਼ੀ ਹੋਵੇ, ਤਾਂ ਤੁਸੀਂ ਇਹ ਵਾਲੀ ਸਬਜ਼ੀ ਟਰਾਈ ਕਰ ਸਕਦੇ ਆ। 5 ਮਿੰਟਾਂ 'ਚ ਰੈਡੀ ਹੋ ਜਾਂਦੀ ਹੈ ਇਹ ਵਾਲੀ ਸਬਜ਼ੀ।
ਮਾਂ ਕੀ ਬਣਾਉਣੇ ਪਏ ਆ? ਆ ਦੇਖੋ ਲੈ, ਆ ਦੇਖੋ,
ਹੋਰ ਹੋਰ
ਕੱਲ ਵੀ ਬਣਾਈ ਸੀ।
ਹੁਣ ਅੱਜ ਆਪਾਂ ਇਹ ਬਣਾਉਣੇ ਪਏ ਆ।
ਇਹ ਕਿਹੜੀ ਸਬਜ਼ੀ?
ਇਹ ਬਣਾਉਣੇ, ਬਣਾ ਕੇ ਦੱਸਦੇ ਹਾਂ ਕਿਹੜੀ ਸਬਜ਼ੀ ਹੈ।
ਨਹੀਂ
5 ਮਿੰਟਾਂ 'ਚ ਰੈਡੀ ਹੋਣ ਵਾਲੀ ਸਬਜ਼ੀ ਹੈ ਇਹ।
ਹੈ, ਇਹ ਗੱਲ ਪਿਆਜ਼ ਦੀ ਸਬਜ਼ੀ ਆ,
ਅੱਛਾ, ਬਣਾ ਕੇ ਦਿਖਾਉਣੀ ਮੈਂ ਕਾਹਦੀ, ਫਿਰ ਦੱਸੀ ਕਾਹਦੀ ਆ।
ਪਿਆਜ਼ ਦੀ ਆ।
ਜੀ ਥੋੜੇ ਜਿਹੇ ਸੌਫਟ ਹੋ ਗਏ ਆਪਣੇ ਪਿਆਜ਼, ਕਲਰ ਇਹਨਾਂ ਦਾ ਚੇਂਜ ਹੋ ਗਿਆ। ਹੁਣ ਇਹ 'ਚ ਐਡ ਕਰ ਦਾਂਗੇ ਆਪਾਂ ਥੋੜੀ ਜਿਹੀ ਹਲਦੀ, ਬਿਲਕੁਲ ਥੋੜੀ ਜਿਹੀ ਹਲਦੀ ਯੂਜ਼ ਕਰਨੀ ਆ ਤੁਸੀਂ। ਨਾਲ ਹੀ ਆਪਾਂ ਐਡ ਕਰ ਦਾਂਗੇ ਮਿਰਚ, ਨਮਕ ਟੇਸਟ ਅਕੋਰਡਿੰਗ ਪਾ ਲਿਓ, ਨਮਕ ਵਗੈਰਾ ਜ਼ਿਆਦਾ ਨਾ ਪਾਈਓ। ਤੇ ਇਹਨਾਂ ਨੂੰ ਹੁਣ ਕਰ ਦਾਂਗੇ ਆਪਾਂ ਮਿਕਸ।
ਮੈਂ ਕਿਹਾ ਹੋਰ ਤੂੰ ਮੈਨੂੰ ਚਿਕਨ ਬਣਾ ਕੇ ਦੇਣਾ, ਤਰੀ ਵਾਲੇ ਗੰਢੇ ਬਣਾ ਕੇ ਦੇਣੇ ਆ।
ਤਰੀ ਵਾਲੇ ਗੰਢੇ ਆਹੋ, ਤਰੀ ਵਾਲੇ ਗੰਢੇ ਹੀ ਬਣਾਉਣੇ।
ਨਹੀਂ, ਇਹ ਚੀਜ਼ ਬਹੁਤ ਸਵਾਦ ਬਣਦੀ ਹੈ। ਕਦੋਂ ਜੀ ਨਾ ਕਰੇ ਇਹ ਚੀਜ਼ ਬਣਾ ਕੇ ਖਾਓ, ਬਹੁਤ ਵਧੀਆ ਤੇ ਹੈਲਥੀ ਚੀਜ਼ ਹੈ, ਖਾਣੀ ਚਾਹੀਦੀ ਹੈ। ਫੁੱਲ ਕਰੀਮ ਪੈਂਦੀ ਹੈ ਇਹਦੇ ਵਿੱਚ।
ਦੱਸਦੇ ਹਾਂ ਆਪਾਂ ਕਿਹੜੀ ਚੀਜ਼ ਬਣਾਉਣੇ ਪਏ ਆ, ਹਜੇ ਦੱਸਿਆ ਨਹੀਂ ਮੈਂ,
ਬਹੁਤ ਹੈ। ਅੱਛਾ, ਚੱਲ ਇਹ ਬਾਅਦ ਚ ਪਾ ਦੀ ਨਾ ਕਲਿੱਪ ਇਹ ਵਾਲਾ, ਇਹ ਕਲਿੱਪ ਬਾਅਦ ਚ ਪਾ ਦੀ ਤੂੰ।
ਬਣਾ ਕੇ ਦੱਸਦੇ ਕਿੱਦਾਂ। ਲੋ ਜੀ, ਆਪਣੇ ਦੇਖੋ ਜਿਹੜੇ ਪਿਆਜ਼ ਸੌਫਟ ਹੋ ਚੁੱਕੇ ਆ, ਤਾਂ ਹੁਣ ਇਹਦੇ ਵਿੱਚ ਐਡ ਕਰ ਦਾਂਗੇ ਆਪਾਂ ਜਿਹੜੀ ਤਾਜ਼ੀ ਮਲਾਈ ਕੱਢੀ ਸੀਗੀ, ਥੋੜੀ ਜਿਹੀ ਐਡ ਕਰ ਲਈ ਇਹਨੂੰ। ਤੇ ਹੁਣ ਇਹਨੂੰ ਆਪਾਂ ਕਰ ਲਾਂਗੇ ਮਿਕਸ। ਸਲੋ ਗੈਸ ਤੇ ਰੱਖਣੀ ਆ, ਤੇ ਤੁਸੀਂ ਇਹਨੂੰ ਜ਼ਿਆਦਾ ਟਾਈਮ ਨਹੀਂ ਲਵਾਉਣਾ, ਨਹੀਂ ਤਾਂ ਤੁਹਾਡੀ ਮਲਾਈ ਜਿਹੜੀ ਫਟ ਜਾਣੀ ਆ। ਇਸ ਲਈ ਇਹਨੂੰ ਸਲੋ ਗੈਸ ਤੇ ਹੀ ਬਸ ਇੱਦਾਂ ਘੁਮਾ ਲਿਓ ਥੋੜਾ ਜਿਹਾ। ਤੇ ਇਹ ਜਿਹੜੀ ਸਬਜ਼ੀ ਆ ਸ਼ਾਹੀ ਪਨੀਰ ਤੋਂ ਘੱਟ ਨਹੀਂ ਬਣਦੀ, ਸ਼ਾਹੀ ਪਨੀਰ ਵੀ ਪਿੱਛੇ ਛੱਡ ਜਾਂਦੀ ਹੈ। ਬਹੁਤ ਹੀ ਯੰਮੀ ਬਣਦੀ ਆ, ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ ਇਹਨੂੰ। ਤੇ ਹੁਣ ਇਹਦੇ ਵਿੱਚ ਐਡ ਕਰ ਦਾਂਗੇ ਆਪਾਂ ਥੋੜਾ ਜਿਹਾ ਗਰਮ ਮਸਾਲਾ। ਵੇਖੋ ਕਿੰਨਾ ਵਧੀਆ ਟੈਕਸਚਰ ਆਇਆ ਇਹਦਾ। ਤੇ ਹੁਣ ਇਹਦੇ ਵਿੱਚ ਐਡ ਕਰ ਦਾਂਗੇ ਆਪਾਂ ਹਰਾ ਧਨੀਆ, ਤੇ ਗੈਸ ਨੂੰ ਕਰ ਦਾਂਗੇ ਆਪਾਂ ਬੰਦ। ਤੇ ਲੋ ਜੀ, ਆਪਣੀ ਗਰਮਾ ਗਰਮ ਕਿਹੜੀ ਸਬਜ਼ੀ ਬਣ ਗਈ?
ਪਤਾ ਨਹੀਂ, ਤੁਸੀਂ ਮੈਨੂੰ ਆਪ ਤਾਂ ਦੱਸਿਆ ਨਹੀਂ।
ਦੋ ਪਿਆਜ਼ਾ ਪਿਆਜ਼ਾ ਪਿਆਜ਼ਾ
ਤੇ ਲੋ ਜੀ ਹੈ ਮਲਾਈ ਪਲਾਜ਼ਾ, ਮਲਾਈ ਪਲਾਜ਼ਾ।
ਪਲਾਜ਼ਾ।
ਪਿਆਜ਼ਾ ਪਿਆਜ਼ਾ।
ਮਲਾਈ ਪਲਾਜ਼ਾ।
ਲੋ ਜੀ, ਆਪਣੀ ਸਬਜ਼ੀ ਹੋ ਗਈ ਰੈਡੀ ਤੇ ਵੇਖੋ ਕਿੰਨੀ ਵਧੀਆ ਬਣੀ ਹੈ।
ਦੋ ਪਿਆ।
ਮਲਾਈ ਪਿਆਜ਼ਾ ਬਣ ਗਈ ਆ, ਦੇਖੋ ਕਿੰਨੀ ਵਧੀਆ।
ਨਹੀਂ।
ਤੇ ਲੋ ਜੀ, ਹੁਣ ਅਸੀਂ ਖਾ ਕੇ ਵੇਖਦੇ ਆ ਕਿਵੇਂ ਦੀ ਬਣੀ ਹੈ ਸਬਜ਼ੀ।
ਘੈਂਟ ਬਣਿਆ ਯਾਰ।
ਸਵਾਦ ਬਣਿਆ, ਸ਼ਾਹੀ ਪਨੀਰ ਵਾਂਗੂ ਬਣਿਆ ਬਿਲਕੁਲ।
ਉਮੀਦ ਨਹੀਂ ਸੀ ਕਿ।
ਤੁਸੀਂ ਵੀ ਬਣਾ ਕੇ ਵੇਖਿਓ, ਜਦੋਂ ਘਰ ਵਿੱਚ ਕੋਈ ਸਬਜ਼ੀ ਨਾ ਹੋਵੇ ਤਾਂ ਇਹ ਸਬਜ਼ੀ ਤੁਸੀਂ ਜ਼ਰੂਰ ਟਰਾਈ ਕਰਿਓ। 5 ਮਿੰਟਾਂ 'ਚ ਬਣ ਕੇ ਰੈਡੀ ਹੋ ਜਾਂਦੀ ਹੈ ਇਹ ਸਬਜ਼ੀ।
ਜਦੋਂ ਕੁਛ ਨਾ ਖਾਣ ਜਵਾਕ ਉਦੋਂ ਬਣਾ ਦਿਓ।
ਇਹ ਵਾਲੀ ਰੈਸਪੀ ਜ਼ਰੂਰ ਬਣਾ ਲਿਓ, ਯੰਮੀ ਬਣਦੀ ਹੈ।
ਸਵਾਦ ਬਣਦੀ ਹੈ।
ਇਹ ਸੀ ਸਾਡਾ ਅੱਜ ਦਾ ਵਲੌਗ। ਹੋਪ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਾ ਹੋਵੇ ਤਾਂ ਦੱਬ ਕੇ ਲਾਈਕ ਸ਼ੇਅਰ ਕਰ ਦਿਓ। Bye bye.